Maan ਸਾਹਿਬ ਤੁਹਾਡੇ ਸਾਰੀ ਦੁਨੀਆ ਦੇ ਵਿੱਚ ਫੈਨ ਨੇ, ਪਾਕਿਸਤਾਨ 'ਚ ਵੀ ਤੁਹਾਡੇ ਬੜੇ ਫੋਲੋਅਰਸ, ਤੁਹਾਡੇ ਫੈਨਸ ਹੈ। ਇਸ ਟਾਈਮ ਜੋ ਦੇਸ਼ ਦੇ ਹਾਲਾਤ ਬਣੇ ਹੋਏ ਨੇ, ਤੁਸੀਂ ਕੀ ਅਪੀਲ ਕਰਨਾ ਚਾਹੋਗੇ? ਯੁੱਧ ਤਾਂ ਕੋਈ ਵੀ ਨਹੀਂ ਚਾਹੁੰਦਾ।
ਹਾਂ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕੋਈ ਯੁੱਧ? ਆਪਣੇ ਚੋਂ ਕੋਈ ਨਹੀਂ ਚਾਹੁੰਦਾ। ਤੁਸੀਂ ਚਾਹੁੰਦੇ ਹੋ? ਦੇਖੋ, ਲੜਾਈ ਦਾ ਘਰ ਆਪਾਂ ਨਾ ਪਿੰਡਾਂ 'ਚ, ਪਿੰਡਾਂ ਦੀ ਕਹਾਵਤ ਹੈ ਵੀ ਕਲੇਸ਼ ਮਾੜਾ ਹੁੰਦਾ, ਔਰ ਇਹ ਯੁੱਧ ਸ਼ੁਰੂ ਕਰ ਸਕਦਾ ਕੋਈ ਵੀ ਮੁਲਕ ਕਿਸੇ ਨਾਲ, ਪਰ ਇਹਨੂੰ ਮੁਕਾਉਣਾ ਬਹੁਤ ਔਖਾ ਹੈ। ਇਹ ਫਿਰ ਮੁੱਕਦਾ ਨਹੀਂ, ਨਾ ਰੁਕਦਾ। ਇਹ ਪੂਰੀ ਸਮਰੱਥਾ ਝੋਕ ਕੇ ਅੱਗ 'ਚ ਫੇਰ ਹੀ ਮੁੱਕਦਾ, ਜਦੋਂ ਸਾਰਾ ਕੁਝ ਤਬਾਹ ਹੋ ਜਾਂਦਾ। ਇਹਦੀਆਂ ਮਿਸਾਲਾਂ ਮਿਡਲ ਈਸਟ 'ਚ ਵੀ ਮਿਲਦੀਆਂ ਆਪਾਂ ਨੂੰ। ਤੁਸੀਂ ਸੀਰੀਆ ਦਾ ਹਾਲ ਦੇਖ ਲਓ, ਇਰਾਕ ਦਾ ਕੀ ਹਾਲ ਹੈ, ਆਹ ਹੁਣ ਆਪਣਾ ਇਜ਼ਰਾਈਲ 'ਚ ਵੀ ਚੱਲਦਾ ਹੈ, ਫਲਸਤੀਨੀਆਂ ਦਾ ਵੀ ਚੱਲਦਾ ਹੈ,
ਯੂਕਰੇਨ।
ਯੂਕਰੇਨ ਦਾ ਦੇਖੋ ਕੀ ਹਾਲ ਹੈ ਨਾ। ਆਮ ਲੋਕਾਂ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਇਸ ਤਰ੍ਹਾਂ ਦੇਖੋ, ਤੁਸੀਂ ਤੇ ਮੈਂ ਇਹ ਆਪਾਂ ਸਾਰਿਆਂ ਨੇ ਇੱਕ ਕੰਮ ਕਰਨਾ। ਆਪਾਂ ਆਪਣੀ ਨਿੱਜੀ ਨਿੱਜੀ ਜ਼ਿੰਦਗੀ ਸਵੇਰੇ ਉੱਠਦੇ ਹਾਂ, ਕੰਮ ਕਰਦੇ ਹਾਂ ਅਤੇ ਆਪਦੀ ਆਮਦਨ ਦੇ ਹਿਸਾਬ ਨਾਲ ਆਪਾਂ ਟੈਕਸ ਦਿੰਦੇ ਹਾਂ, ਤੋਂ ਆਪਾਂ ਇੱਕ ਸੁਖਦ ਜ਼ਿੰਦਗੀ ਦੀ ਆਕਾਂਕਸ਼ਾ ਅਤੇ ਕਾਮਨਾ ਕਰਦੇ ਹਾਂ, ਅਗਲੀਆਂ ਜਨਰੇਸ਼ਨਾਂ ਨੂੰ ਗਰੋ ਕਰਦੇ ਹਾਂ। ਮੈਨੂੰ ਲੱਗਦਾ ਹਰ ਬੰਦਾ ਹੀ ਇਹਨੂੰ ਅਵੋਇਡ ਕਰਨਾ ਚਾਹੁੰਦਾ, ਔਰ ਇਹ ਬਦਲਦੀ ਦੁਨੀਆ 'ਚ ਇਸ ਤਰ੍ਹਾਂ ਦਾ ਜਿਹੜਾ ਸਰੂਪ ਹੈ ਉਹ ਨਵੀਂ ਜਨਰੇਸ਼ਨ ਬਹੁਤ ਘੱਟ ਇਹਦੇ ਹੱਕ 'ਚ ਹੈ, ਕਿਉਂਕਿ ਅੱਜ ਕੱਲ੍ਹ ਤੁਸੀਂ ਦੇਖੋ, ਅਜੇ ਤੁਸੀਂ ਅਸੀਂ ਕਿਸੇ ਵਿਸ਼ੇ ਜਾਂ ਮੁੱਦੇ 'ਤੇ ਬਹਿਸ ਕਰ ਸਕਦੇ ਹਾਂ, ਪਰ ਜਿਹੜੇ ਬਹੁਤ ਜਿਹੜੇ ਹੋਣ ਵਾਲੀ ਜਨਰੇਸ਼ਨ ਆ ਉਹ ਇਹਨਾਂ ਤੋਂ ਜਮੇ ਮੁਕਤ ਹੈ, ਉਹ ਇੱਕ ਅਲੱਗ ਹੀ ਜ਼ੋਨ 'ਚ ਚੱਲ ਗਏ।
Maan ਸਾਹਿਬ, ਇਹਨਾਂ ਦਿਨਾਂ 'ਚ ਨਾ ਪੰਜਾਬ ਤੇ ਹਰਿਆਣਾ ਦਾ ਇੱਕ ਨਵਾਂ ਡਿਸਪਿਊਟ ਪੈਦਾ ਹੋ ਗਿਆ ਹੈ ਪਾਣੀ ਨੂੰ ਲੈ ਕੇ। ਪੰਜਾਬ ਕਹਿ ਰਿਹਾ ਵੀ ਹਰਿਆਣਾ ਨੂੰ ਪਾਣੀ ਨਹੀਂ ਦੇਵਾਂਗੇ, ਹਰਿਆਣਾ ਕਹਿੰਦਾ ਪਾਣੀ ਲੈ ਕੇ ਰਵਾਂਗੇ।
ਇਹ ਸਿਰਸਾ ਹਰਿਆਣੇ 'ਚ ਹੈ।
ਜੀ।
ਮੈਂ ਤੁਹਾਡੇ ਕੋਲ ਆਇਆ, ਆਪਣੀ ਕੋਈ ਲੜਾਈ ਹੈ?
ਨਹੀਂ, ਤੁਸੀਂ ਵੀ ਪੰਜਾਬ ਤੋਂ ਤਾਲੁਕਾਤ ਰੱਖਦੇ ਹੋ, ਤੁਹਾਡਾ ਕੀ ਰਿਐਕਸ਼ਨ ਹੈ ਪੂਰੇ ਮੁੱਦੇ ਉੱਤੇ?
ਤੁਸੀਂ ਹਰਿਆਣੇ ਤੋਂ, ਤੁਸੀਂ ਕੀ ਸੋਚਦੇ ਹੋ? ਤੁਹਾਨੂੰ ਲੱਗਦਾ ਕਿ ਪੰਜਾਬ ਤੇ ਹਰਿਆਣਾ ਲੜਨ? ਸਰ, ਕੀ ਹੁੰਦਾ ਨਾ, ਕੁਝ ਚੀਜ਼ਾਂ ਸਿਆਸੀ ਹੁੰਦੀਆਂ। ਜਦੋਂ ਆਪਾਂ ਆਪਾਂ ਵੋਟ ਪਾਉਂਦੇ ਹਾਂ ਸਾਰੇ, ਤੇ ਤੁਸੀਂ ਕੁਝ ਨੁਮਾਇੰਦੇ ਚੁਣ ਲੈਂਦੇ ਹੋ, ਇਹ ਉਹਨਾਂ ਦੀ ਬਹਿਸ ਦਾ ਵਿਸ਼ਾ। ਤੁਸੀਂ ਅਸੀਂ ਤਾਂ ਆਮ ਲੋਕ ਹਾਂ। ਆਪਾਂ ਜਦੋਂ ਚੰਡੀਗੜ੍ਹੋਂ ਬੱਸ ਚੜ੍ਹਦੇ ਹਾਂ, ਕਰਨਾਲ ਉਤਰਦੇ ਹਾਂ, ਜਾਂ ਕਰਨਾਲ ਤੋਂ ਚੜ੍ਹ ਕੇ ਅੰਮ੍ਰਿਤਸਰ ਸਾਹਿਬ ਉਤਰਦੇ ਹਾਂ, ਆਪਣਾ ਕੋਈ ਲੱਗਦਾ ਤਕਰਾਰ? ਆਮ ਲੋਕਾਂ ਦਾ ਕੋਈ ਤਕਰਾਰ ਨਹੀਂ।
ਤੁਹਾਨੂੰ ਲੱਗਦਾ ਹੈ ਕਿ ਆਪਸੀ ਗੱਲਬਾਤ ਕਰਕੇ ਜਾਂ ਆਪਸੀ ਸਮਝੌਤੇ ਨਾਲ ਹੀ ਗੱਲ- ਮਾਮਲਾ ਨਿਪਟਾਉਣਾ ਚਾਹੀਦਾ?
ਮੈਂ ਉਹੀ ਤੁਹਾਨੂੰ ਦੱਸਿਆ ਕਿ ਹਰ ਵਿਸ਼ੇ 'ਤੇ ਹਰ ਬੰਦਾ ਜੇ ਆਪਣੀ ਗੱਲ ਆਪ ਦੱਸੂਗਾ, ਉਹਦਾ ਕੋਈ ਮਾਨਾ ਨਹੀਂ ਹੁੰਦਾ। ਮੰਨ ਲਓ ਸਿੱਖੀਜ਼ਮ 'ਤੇ ਫਿਲਮ ਬਣਨੀ ਚਾਹੀਦੀ ਹੈ, ਕਿਸ ਤਰ੍ਹਾਂ ਨਾਲ ਬਣਨੀ ਚਾਹੀਦੀ ਹੈ, ਕਿਸ ਤਰ੍ਹਾਂ ਦੀ ਮਰਿਆਦਾ ਹੋਣੀ ਚਾਹੀਦੀ ਹੈ, ਉਹ ਕਿਸ ਹੱਦ ਤੱਕ, ਮਤਲਬ ਕਿਹੜੇ ਕਿਹੜੇ ਯੋਧਿਆਂ 'ਤੇ ਬਣ ਸਕਦੀ ਹੈ, ਜਥੇਦਾਰ ਸਾਹਿਬ ਫੈਸਲਾ ਕਰਨ। ਉਹ ਇਹ ਵਿਸ਼ਾ ਮੈਨੂੰ ਲੱਗਦੀ ਹੈ ਸਿਆਸੀ ਜ਼ਿਆਦਾ, ਉਹ ਇਹ ਉਹਨਾਂ ਦਾ ਵਿਸ਼ਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।